ਹਰਿ ਕ੍ਰਿਸ਼ਨ ਗੁਰੂ ਉਜਲ ਆਤਮ ਹੈ, ਜਿਨ ਦਰਸ ਕੀਓ ਫਲ ਮੁਕਤੀ ਪਾਈ। ਗੁਰੂ ਤੇਗ ਬਹਾਦਰ ਸੋ ਜੋਧ ਅਮਰ, ਭੀਰਨ ਤੇ ਭੀਰਨ ਕੇ ਹਿਰਦੇ ਜਗਾਈ। ਤਹ ਬੋਧ ਦੀਆ ਨਰ ਨਾਰਨ ਕੋ, ਪਰਲੋਕ ਅਲੋਕ ਸੁ ਸਮ ਸੁਖਦਾਈ। ਨਹਿ ਰੰਚ ਕਲੇਸ਼ ਕੀਓ, ਛਿਨ ਮੇ ਉਪਦੇਸ਼ ਕੀਓ ਜੋ ਕਰਤ ਦਿਖਾਈ। ਯਾ ਬੋਧ ਅਪਾਵਨ ਹੇ ਸੁਨੋ, ਗੁਰ ਨਾਮੋ ਭੇਟਾ ਸੀਸ ਚੜ੍ਹਾਈ। ਗੋਬਿੰਦ ਗੁਰੂ ਸਮ ਅਵਤਾਰ ਨਹਿ, ਚਉ ਜੁਗਨ ਮੈਂ ਪਰਗਟ ਜਪ ਸਭ ਜੂ ਪ੍ਰਗਟਾਈ। ਜਨ ਦੀਨਨ ਕਾ ਅਤ ਹੇਤ ਕੀਓ, ਅਰ ਦੁਸ਼ਟਨ ਕੋ ਜਿਨ ਖੇਤ ਰਹਾਈ। ਮਿਰਤਕ ਸੁਰ ਜੀਤ ਕੀਏ ਜਿਸਨੇ, ਆਗਸਤ ਭੁਜੰਗ ਜਿਨ ਸ਼ਕਤੀ ਪਾਈ। ਜਿਨ ਸਿੰਘ ਕੀਏ ਮਿਰਗਾ ਜਿਤੇ, ਅਰ ਜੈਤੇ ਗੰਗਾਈ। ਰਸ ਬੀਰ ਦਿਓ ਜਿਨ ਝਟਕਨ ਕੋ ਰਨ ਝਟਕਨ ਬਾਜੇ ਸਿਉ ਪਕਰਾਈ। ਜੈ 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 ਗੋਬਿੰਦ ਸਿੰਘ ਗੁਰੂ, ਜੈ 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 ਗੋਬਿੰਦ ਰਘੁਰਾਈ। ਅਬ ਕਿਰਪਾ ਕਰਕੇ ਗੁਰ ਦੀਜੇ, ਦਿਬ ਦ੍ਰਿਸ਼ਟ ਸਭ ਪੇਖਨ ਕੇਰੀ। ਜੇ ਕਰ ਭੂਪਤ ਰੰਕ ਭਿਖਾਰੀ, ਪਸ ਪਸੂ ਸਮਸਰ ਦਿਸ ਢੇਰੀ। ਕੀਟ ਪਤੰਗ ਪਖਾਨ ਪਰਿੰਦ ਮੈਂ, ਜੋਤ ਅਕਾਲ ਅਖੰਡ ਬਸੇਰੀ। ਈਵ ਪਰਮ ਦੁਸਵਾਰ ਜੋ ਜਾਨੋ, ਤਉ ਮਨ ਮੋਹਨ ਨਦਰ ਕਰੇਰੀ। ਸਤਿਗੁਰ ਜੁਗਤ ਲੜਾਏ ਕੈ, ਗੁਰਸਿੱਖ ਲੇਤ ਸੰਭਾਲ। ਅਵਗਨ ਕੱਢ ਸਦ ਗੁਣ ਭਰੇ, ਬਿਖਮ ਘਾਲਨਾ ਘਾਲ। ਮੋਖ ਉਚਰੇ ਸ਼ਸਤਰ ਖਟ, ਭਿੰਗ ਗਿਰਨ ਝੜ ਜਾਏ। ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾ ਤੁੱਛ ਪ੍ਰਭ ਬੁੱਧ ਹਮਾਰੀ, ਵਰਨ ਸਕੋ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਹਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਏਕ ਓੰਕਾਰ ਸਤਿਗੁਰੂ ਹੈ ਭੀ ਹੋਸੀ ਸੋਈ, ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਈ।
ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਰਬ ਕਲਾ ਸਮਰੱਥ ਖੰਡਾਂ ਬ੍ਰਹਮੰਡਾਂ ਦੇ ਮਾਲਕ ਜੁਗੋ ਜੁਗ ਅਟਲ ਵਾਲੀਏ ਕੁਲ ਆਲਮ ਗਰੀਬ ਨਵਾਜ ਸੱਚਾ ਪਾਤਸ਼ਾਹ ਸ਼ਬਦ ਗੁਰੂ ਜਗਤ ਗੁਰੂ ਗਿਆਨ ਦਾ ਸਾਗਰ ਗੁਰੂ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰ ਰਹੀਆਂ ਸਰਬੱਤ ਸੰਗਤਾਂ ਵਡਭਾਗੀ ਹੋ, ਜੋ ਆਪਣੀ ਹਾਜ਼ਰੀ ਗੁਰੂ ਚਰਨਾਂ ਚ ਲਵਾ ਰਹੇ ਹੋ। ਦਾਸ ਦੀ ਹਾਜ਼ਰੀ ਵੀ ਗੁਰੂ ਚਰਨਾਂ ਚ ਪ੍ਰਵਾਨ ਕਰੋ। ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਦਰਬਾਰ ਸਜਿਆ, ਆਪਾਂ ਸਾਰੇ ਰਲ ਮਿਲ ਕੇ ਆਨੰਦ ਮਾਣ ਰਹੇ ਹਾਂ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਗੁਰੂ ਘਰ ਦੇ ਪ੍ਰੀਤਵਾਨ ਗੁਰਸਿੱਖ ਪਿਆਰੇ ਬਾਬਾ ਮਹਾਕਾਲ ਜੀ ਆਪ ਸਰਬੱਤ ਸੰਗਤ ਨੂੰ ਗੁਰਮਤਿ ਤੋਂ ਸੋਝੀ ਦੇ ਰਹੇ ਹੈ ਵੀ ਗੁਰਦੁਆਰਾ ਸਾਹਿਬ ਕਿੱਦਾਂ ਜਾਣਾ ਏ, ਜੀਵਨ ਵਿੱਚ ਕਿੱਦਾਂ ਵਿਚਰਨਾ ਏ, ਗੁਰਮਤਿ ਰਹਿਤ ਮਰਿਆਦਾ ਨੂੰ ਕਿੱਦਾਂ ਰੱਖਣਾ। ਆਪਾਂ ਪਤਾ ਕੀ ਕਰਦੇ ਆਂ, ਜਦੋਂ ਗੁਰਦੁਆਰੇ ਜਾਣਾ ਹੋਵੇ ਤੇ ਵੇਖਦੇ ਆਂ ਪੈਸੇ ਟੁੱਟੇ ਹੈਗੇ ਆ, ਖੁੱਲੇ ਪੈਸੇ ਹੈਗੇ ਆ। ਜੇ ਨਹੀਂ ਹੈਗੇ ਨਾ ਤੇ ਆਪਾਂ ਨਾਲਦਿਆਂ ਤੋਂ ਪੁੱਛਦੇ ਆਂ, 100 ਰੁਪਈਆ ਖੁੱਲ੍ਹਾ ਹੈਗਾ, 50 ਰੁਪਈਏ ਖੁੱਲੇ ਹੈਗੇ, 20 ਦੇ ਨੋਟ ਹੋਵੇ ਤੇ ਦਸਾਂ ਦਸਾਂ ਦੇ ਦੋ ਹੈਗੇ। ਆਪਾਂ ਇਹ ਚੀਜ਼ ਬੜੇ ਧਿਆਨ ਨਾਲ ਦੇਖਦੇ ਹਾਂ ਕਿ ਮੱਥਾ ਟੇਕਣ ਜਾਣਾ ਹੈ ਮਹਾਰਾਜ ਨੂੰ ਤੇ ਪੈਸੇ ਮੇਰੀ ਜੇਬ 'ਚ ਹੈਗੇ ਕਿ ਨਹੀਂ ਹੈਗੇ, ਜੇ ਹੈਗੇ ਤੇ ਖੁੱਲੇ ਹੈਗੇ ਕਿ ਨਹੀਂ ਹੈਗੇ। ਪਰ ਬਾਬਾ ਜੀ ਨੇ ਆਪਾਂ ਨੂੰ ਦੱਸਿਆ ਨਾ ਕਿ ਇਹ ਕਦੀ ਵੀ ਨਹੀਂ ਵੇਖਦੇ ਆਪਾਂ ਕਿ ਸਿਰ ਢੱਕਿਆ ਏ, ਕੱਪੜੇ ਮੇਰੇ ਗੁਰੂ ਦੇ ਦਰਬਾਰ 'ਚ ਜਾਣ ਵਾਲੇ ਚਾਂਦੀ ਹੈਗੇ ਨੇ, ਮੈਂ ਸਾਬਤ ਸੂਰਤ ਹੈਗਾ, ਗੁਰੂ ਦੇ ਮੱਥੇ ਲੱਗਣਾ, ਗੁਰੂ ਮਹਾਰਾਜ ਨੂੰ ਨਤਮਸਤਕ ਹੋਣਾ ਹੈ। ਕਦੀ ਇਹ ਵਿਚਾਰ ਨਹੀਂ ਕੀਤੀ। ਇਹਨਾਂ ਚੀਜ਼ਾਂ ਦੇ ਉੱਤੇ ਬਾਬਾ ਜੀ ਉਹਨਾਂ ਨੇ ਤੁਹਾਡਾ ਧਿਆਨ ਦਿਵਾਇਆ, ਗੌਰ ਕੀਤਾ। ਅੱਜ ਜਿਹੜਾ ਖੇਤ ਵਿੱਚ ਮਜ਼ਦੂਰੀ ਕਰਦਾ ਉਹ ਵੀ ਹਾਏ ਹਾਏ, ਤੇ ਜਿਹੜਾ ਖੇਤ ਦਾ ਮਾਲਕ ਹੈ ਉਹ ਵੀ ਹਾਏ ਹਾਏ।
ਸ਼ਹਿਰ ਦੇ ਵਿੱਚ ਵੱਡੀਆਂ ਵੱਡੀਆਂ ਦੁਕਾਨਾਂ ਨੇ, ਸਬਜ਼ੀ ਵਾਲੇ ਤੋਂ ਲੈ ਕੇ ਤੇ ਸੋਨਾ ਵੇਚਣ ਵਾਲੇ ਦੀਆਂ, ਲੋਹਾ ਕਾਡਰ ਸਭ ਕੁਝ ਆ ਗਿਆ ਵਿੱਚੇ, ਇਲੈਕਟ੍ਰੀਸ਼ਨ ਵਾਲਿਆਂ ਦੀਆਂ ਵੀ ਆ ਗਈਆਂ। ਏਸੀ ਲੱਗੇ ਨੇ, ਚਿੱਟੇ ਗੱਦੇ ਲੱਗੇ, ਉੱਤੇ ਚਿੱਟੀਆਂ ਚਾਦਰਾਂ ਵਿਛੀਆਂ ਨੇ, ਆਨੰਦ ਵਿੱਚ ਬੈਠੇ ਆ ਤੇ ਉਹ ਵੀ ਹਾਏ ਹਾਏ ਕਰੀ ਜਾਂਦੇ। ਤੇ ਜਿਹੜਾ ਉਹਦੇ ਉੱਤੇ ਕੰਮ ਕਰਦਾ, ਉਹਨੇ ਤਾਂ ਕਰਨਾ ਹੀ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਡਿਠਾ ਸਭ ਸੰਸਾਰ, ਸੁਖ ਨਾ ਨਾਮ ਬਿਨ। ਬੰਦਾ ਪਦਾਰਥਾਂ ਚੋਂ ਸੁੱਖ ਲੱਭਦਾ ਹੈ। ਸਾਨੂੰ ਨਾ ਮਹਾਰਾਜ ਦਾ ਅਦਬ ਰੱਖਣਾ ਚਾਹੀਦਾ। ਅਸੀਂ ਐ ਸਮਝ ਲਿਆ ਵੀ ਆਹ ਟੈਂਟ ਲਾ ਲਿਆ ਇੱਧਰ ਤੇ ਇਹਦੇ ਵਿੱਚ ਵਿੱਚ ਜਿਹੜੇ ਬੈਠੇ ਆ ਨਾ, ਉਹ ਚੁੱਪ ਕਰਕੇ ਬਹਿਣ, ਆਸੇ ਪਾਸੇ ਵਾਲੇ ਜਿੰਨਾ ਮਰਜ਼ੀ ਰੌਲਾ ਪਾਉਣ। ਅਸੀਂ ਇੰਜ ਸਮਝਦੇ ਹਾਂ ਵੀ ਜਿਹੜੇ ਟੈਂਟ ਦੇ ਵਿੱਚ ਬੈਠੇ ਆ ਨਾ, ਉਹਨਾਂ ਤੇ ਪਾਬੰਦੀ ਹੈ ਵੀ ਚੁੱਪ ਕਰਕੇ ਬਹਿਣ। ਜਿਹੜੇ ਇੱਧਰ ਆਸੇ ਪਾਸੇ ਦੋਨਾਂ ਪਾਸੇ ਟੈਂਟ ਦੇ ਅਗਲ ਬਗਲ ਤੁਰੇ ਫਿਰਦੇ, ਉਹਨਾਂ ਤੇ ਕੋਈ ਮਹਾਰਾਜ ਦਾ ਕਾਨੂੰਨ ਲਾਗੂ ਨਹੀਂ ਹੈ। ਉਹ ਜਿੰਨਾ ਮਰਜ਼ੀ ਰੌਲਾ ਪਾਉਣ, ਕਿਉਂਕਿ ਉਹਨਾਂ ਨੂੰ ਥੋੜ੍ਹੀ ਮਹਾਰਾਜ ਦਿਸਦਾ ਪਿਆ। ਸੋ ਸਾਨੂੰ ਗੁਰਬਾਣੀ ਦੇ ਅਰਥਾਂ ਦੀ, ਗੁਰਬਾਣੀ ਦੀ ਕਥਾ ਦੀ ਕਦਰ, ਪ੍ਰੇਮ ਕਰਨਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਯਾਦ ਰੱਖਿਓ, ਰਹਿਤਨਾਮੇ ਆ ਗੁਰੂ ਸਾਹਿਬ ਦੇ, ਭਾਈ ਸਾਹਿਬ ਜੀ ਵੀ ਤੁਹਾਨੂੰ ਸੁਣਾ ਕੇ ਗਏ ਨੇ। ਮਹਾਰਾਜ ਕਹਿੰਦੇ, ਹਰ ਜਸ ਸੁਨਤੇ ਬਾਤ ਚਲਾਵੇ, ਗੋਬਿੰਦ ਸਿੰਘ ਜਮ ਧੱਕੇ ਖਾਵੇ। ਰੱਬ ਦੀਆਂ ਗੱਲਾਂ ਹੁੰਦੀਆਂ ਪਈਆਂ ਹੋਣ ਤੇ ਲਾਗੇ ਆਪਣੀ ਆਪਣੀ ਕੈਂ ਕੈਂ ਲਾਈ ਹੋਵੇ, ਮਹਾਰਾਜ ਕਹਿੰਦਾ ਉਹਨੂੰ ਜਮਾਂ ਤੋਂ ਕੋਈ ਨਹੀਂ ਬਚਾ ਸਕਦਾ। ਸਾਨੂੰ ਇਹ ਧਿਆਨ 'ਚ ਰੱਖਣਾ ਚਾਹੀਦਾ, ਗੁਰੂ ਦਾ ਬਚਨ ਹੈ। ਮਹਾਰਾਜ ਕਹਿੰਦੇ ਨੇ, ਡਿਠਾ ਸਭ ਸੰਸਾਰ, ਸੁਖ ਨਾ ਨਾਮ ਬਿਨ। ਸਤਿਗੁਰੂ ਕਹਿੰਦੇ, ਸਾਰਾ ਸੰਸਾਰ ਘੁੰਮ ਕੇ ਦੇਖ ਲਿਆ, ਨਾਨਕ ਦੁਖੀਆ ਸਭ ਸੰਸਾਰ। ਮਲਕ ਭਾਗੋ ਵਰਗੇ ਵੀ ਦੁਖੀ, ਫਿਰ ਵੱਡੇ ਵੱਡੇ ਖੜਕ ਸੈਨ ਵਰਗੇ ਰਾਜੇ ਵੀ ਦੁਖੀ, ਲੰਕਾ ਦਾ ਬਾਦਸ਼ਾਹ ਵੀ ਦੁਖੀ, ਕਿਤੇ ਸੁੱਖ ਨਹੀਂ ਲੱਭਾ। ਫਿਰ ਸਤਿਗੁਰਾਂ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਰੋਗ ਦਾਰੂ ਦੋਵੇਂ ਬੁੱਝੇ ਤਾਂ ਵੈਦ ਸੁਜਾਨ। ਸੁਜਾਨ ਦਾ ਮਤਲਬ ਸਿਆਣਾ। ਮਹਾਰਾਜ ਕਹਿੰਦੇ ਸਿਆਣਾ ਵੈਦ ਉਹ ਆ, ਪਹਿਲੇ ਰੋਗ ਲੱਭੇ ਵੀ ਰੋਗ ਕੀ ਹੈ, ਤੇ ਫਿਰ ਇਸ ਰੋਗ ਨੂੰ ਕਾਟ ਕਰਨ ਵਾਲੀ ਦਵਾਈ ਕਿਹੜੀ ਹੈ।
ਰੋਗ ਦਾਰੂ ਦੋਵੇਂ ਬੁੱਝੇ, ਦੋਵਾਂ ਦਾ ਹੀ ਧਿਆਨ ਹੋਵੇ, ਪਤਾ ਹੋਵੇ, ਉਹ ਸਿਆਣਾ ਵੈਦ ਹੈ। ਤੇ ਸਤਿਗੁਰੂ ਜੀ ਨੇ ਦੋਵਾਂ ਦਾ ਹੀ ਧਿਆਨ ਰੱਖਿਆ ਵੀ ਰੋਗ ਤੇ ਦਾਰੂ ਦਾ। ਜਿੱਥੇ ਮਹਾਰਾਜ ਨੇ ਕਹਿਣਾ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਪੁਰਾਤਨ ਸਮੇਂ 'ਚ ਬੰਦਾ ਆ ਜੰਗਲਾਂ ਦੇ ਵਿੱਚ ਜਿਵੇਂ ਵਣ ਦਾ ਦਰਖਤ ਹੈ, ਮਲੇ ਦਾ ਦਰਖਤ ਹੈ, ਇਹਨਾਂ ਦੇ ਥੱਲੇ ਘੁਰਨੇ ਬਣਾ ਕੇ ਜਿਸ ਤਰ੍ਹਾਂ ਥੋੜਾ ਬਹੁਤਾ ਬਣਿਆ ਤੇ ਆਸੇ-ਪਾਸੇ ਮਾੜੇ ਮੋਟੇ ਕੱਖ ਕੁੱਖ ਲਾ ਕੇ ਤੇ ਇਹਨਾਂ ਘੁਰਨਿਆਂ ਜਿਹਾਂ 'ਚ ਰਹਿਣਾ, ਨੰਗੇ ਰਹਿਣਾ, ਕੱਚਾ ਮਾਸ ਖਾ ਲੈਣਾ, ਸ਼ਿਕਾਰ ਸ਼ਕੂਰ ਕਰਕੇ ਛਕ ਲੈਣਾ। ਹੌਲੀ ਹੌਲੀ ਵਿਕਸਿਤ ਹੋਇਆ। ਇਸ ਨੇ ਦੋ ਪੱਥਰ ਨੂੰ ਖੜਕਾਇਆ ਤੇ ਉਹਦੇ ਚੋਂ ਚੰਗਿਆੜੇ ਨਿਕਲੇ ਤੇ ਐਕਸਪੈਰੀਮੈਂਟ ਹੋਇਆ ਵੀ ਇੱਥੋਂ ਅੱਗ ਬਣ ਸਕਦੀ ਹੈ। ਕੱਖ ਇਕੱਠੇ ਕਰਕੇ ਤੇ ਉਹਨਾਂ ਪੱਥਰਾਂ ਨੂੰ ਰਗੜ ਕੇ ਅੱਗ ਪੈਦਾ ਕਰ ਲਈ, ਮਾਸ ਭੁੰਨ ਕੇ ਖਾ ਲਿਆ। ਆ ਬਿਜੜੇ ਵਰਗੇ ਨੂੰ ਜਾਨਵਰਾਂ ਨੂੰ ਦੇਖਿਆ ਵੀ ਇਹ ਕੱਖ ਇਕੱਠੇ ਕਰਕੇ ਆਲਣਾ ਕਿੰਨਾ ਸੋਹਣਾ ਬਣਾ ਲੈਂਦੇ ਆ, ਤੇ ਵਾਂਸ ਵੂਸ ਜੇ ਸੈੱਟ ਕਰਕੇ ਤੇ ਇਹਨੇ ਝੁੱਗੀਆਂ ਝੱਗੀਆਂ ਬਣਾਉਣੀਆਂ ਸ਼ੁਰੂ ਕਰ ਲਈਆਂ। ਵਿਕਸਿਤ ਹੁੰਦਾ ਗਿਆ। ਫਿਰ ਵਣਾਂ ਚੋਂ ਨਿਕਲ ਕੇ, ਮਲਿਆਂ ਦੇ ਭੋਰਿਆਂ ਚੋਂ ਨਿਕਲ ਕੇ ਝੁੱਗੀਆਂ 'ਚ ਆ ਗਿਆ। ਝੁੱਗੀਆਂ ਚੋਂ ਨਿਕਲ ਕੇ ਥੋੜੀਆਂ ਗਾਰੇ ਦੀਆਂ ਕੰਧਾਂ ਕੱਢ ਲਈਆਂ, ਉੱਤੇ ਵਾਂਸ ਪਾ ਲਏ ਤੇ ਮਿੱਟੀ ਪਾ ਲਈ, ਕਾਨੇ ਪਾ ਕੇ ਘਰ ਬਣਾ ਲਏ। ਫਿਰ ਪੱਕੀਆਂ ਇੱਟਾਂ ਦੇ ਘਰ ਬਣਾ ਲਏ, ਪਲਸਤਰ ਕਰਨ ਲੱਗ ਪਿਆ, ਹੁਣ ਟਾਈਲਾਂ ਲਾ ਲਈਆਂ। ਭੁੰਜੇ ਸੌਂਦਾ ਸੀ, ਚਾਰਪਾਈ ਬਣਾ ਲਈ, ਮੰਜੇ ਬਣਾ ਲਏ, ਉਹਨਾਂ ਮੰਜਿਆਂ ਤੇ ਸੌਣ ਲੱਗ ਗਿਆ। ਮੰਜਾ ਚੁੱਭਦਾ ਏ, ਫਿਰ ਚਾਦਰਾਂ ਦਾ ਵਿਕਾਸ ਕਰ ਲਿਆ, ਸਰਾਣੇ ਆ ਗਏ, ਗੱਦੇ ਆ ਗਏ। ਹੌਲੀ ਹੌਲੀ ਹੁਣ ਜਦੋਂ ਪੱਕੇ ਘਰ ਬਣ ਗਏ ਨੇ ਤੇ ਉਹਦੇ ਵਿੱਚ ਗਰਮੀ ਮਹਿਸੂਸ ਹੋਣ ਲੱਗੀ ਤੇ ਵਿਕਸਿਤ ਹੋਈਆਂ, ਫਰਿੱਜਾਂ ਆ ਗਈਆਂ, ਕੂਲਰ ਆ ਗਏ, ਸਿਆਲ ਵਾਸਤੇ ਏਸੀ ਗਰਮ ਆ ਗਏ, ਹੀਟਰ ਆ ਗਏ, ਨਹਾਉਣ ਵਾਸਤੇ ਪਾਣੀ ਗਰਮ ਲਈ ਗੀਜ਼ਰ ਆ ਗਏ। ਇਹ ਸਾਰਾ ਸੁੱਖ ਸਾਧਨ ਬੰਦੇ ਨੇ ਬਾਹਰੋਂ ਲੱਭਿਆ, ਬਾਹਰੋਂ ਖੋਜ ਕੀਤੀ, ਇਹ ਸੁੱਖ ਸਾਧਨ ਲੱਭ ਗਿਆ। ਬੰਦੇ ਨੂੰ ਇੱਕ ਭਰਮ ਪੈਦਾ ਹੋ ਗਿਆ, ਇੱਕ ਭੁਲੇਖਾ ਪੈਦਾ ਹੋ ਗਿਆ। ਹੁਣ ਤਨ ਦੇ ਸੁੱਖ ਤੇ ਸਾਰੇ ਲੱਭ ਲਏ, ਇਹਨੂੰ ਸਵਰਗ ਕਿਹਾ ਹੈ, ਸਵੈ ਵਰਗ। ਬਾਹਰ ਤੇ ਤਾਪਮਾਨ ਬਹੁਤ ਹੈ, ਧੁੱਪ ਬੜੀ ਜ਼ਬਰਦਸਤ ਹੈ ਬਾਹਰ, ਅੰਦਰ ਏਸੀ ਚਾਲੂ ਕਰ ਲਈਏ, ਠੰਡਾ ਹੋ ਗਿਆ, ਆਪਣੇ ਮਤਲਬ ਦਾ ਕਰ ਲਿਆ।
ਤਨ ਸੁੱਖ ਸਾਰੇ ਬਾਹਰੋਂ ਲੱਭ ਗਏ। ਹੁਣ ਜਦੋਂ ਤਨ ਸੁੱਖ ਲੱਭ ਗਿਆ ਏ ਤੇ ਹੁਣ ਅੰਦਰ ਦਾ ਜਿਹੜਾ ਸੁੱਖ ਹੈ ਨਾ, ਆਤਮਿਕ ਸੁੱਖ, ਹੁਣ ਮਨ ਉਹਦੀ ਖੋਜ ਵਿੱਚ ਲੱਗ ਗਿਆ ਵੀ ਤਨ ਦੇ ਤੇ ਸਾਰੇ ਸੁੱਖ ਲੱਭ ਲਏ ਆ, ਠੰਡਾ ਤੱਤਾ ਸਭ ਸਾਨੂੰ ਸਮਝ ਆ ਗਿਆ। ਹੁਣ ਜਿਹੜਾ ਮਨ ਦਾ ਸੁੱਖ ਹੈ ਇਹਦੀ ਖੋਜ ਵਿੱਚ ਲੱਗ ਗਿਆ, ਪਰ ਪੂਰਾ ਗੁਰੂ ਨਹੀਂ ਮਿਲਿਆ। ਜਿਸ ਤਰ੍ਹਾਂ ਬੰਦੇ ਨੇ ਤਨ ਦੇ ਸੁੱਖ ਬਾਹਰੋਂ ਲੱਭੇ ਐ, ਏਦਾਂ ਇੱਕ ਭਰਮ ਚ ਪੈ ਕੇ ਤੇ ਮਨ ਦੇ ਸੁੱਖ, ਆਤਮਿਕ ਸੁੱਖ ਵੀ ਬਾਹਰੋਂ ਲੱਭਣ ਤੁਰ ਪਿਆ। ਸੋਚਦਾ ਏ ਪੰਜਾਂ ਤਖਤਾਂ ਦੀ ਯਾਤਰਾ ਕਰ ਲਵਾਂ, ਸੁੱਖ ਮਿਲੇਗਾ, ਇਤਿਹਾਸ ਦੀ ਜਾਣਕਾਰੀ ਮਿਲੇਗੀ, ਫਲਾਣੇ ਪਹਾੜ ਤੇ ਤੀਰਥ ਆ ਉਹਦੀ ਯਾਤਰਾ ਕਰ ਆਵਾਂ, ਫਲਾਣੇ ਪਹਾੜ ਤੇ ਤੀਰਥ ਆ ਉਹਦੀ ਯਾਤਰਾ ਕਰ ਆਵਾਂ, ਸ਼ਾਇਦ ਸੁੱਖ ਲੱਭ ਜੂ। ਇਹ ਬਾਹਰ ਭੱਜਾ ਫਿਰਦਾ ਏ ਤੇ ਉਹ ਜਿਹੜਾ ਆਤਮਿਕ ਸੁੱਖ ਹੈ ਉਹ ਅੰਦਰੋਂ ਮਿਲਣਾ ਹੈ। ਕਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਹੋ ਨਾ ਤੇ ਗੌਰ ਕਰਨਾ, ਕੁੱਲ ਦੁਨੀਆ ਦੇ ਜਿਹੜੇ ਮਜ਼ਹਬ ਨੇ, ਧਰਮ ਨੇ, ਉਹਨਾਂ ਧਰਮਾਂ ਦੇ ਧਾਰਮਿਕ ਅਸਥਾਨ ਆ, ਮੰਦਰ, ਮਸਜਿਦ, ਗੁਰਦੁਆਰੇ, ਮੱਠ। ਉਹ ਜਿੱਥੇ ਵੀ ਜਾਓਗੇ ਨਾ, ਪੌੜੀਆਂ ਚੜ੍ਹ ਕੇ ਜਾਓਗੇ। ਇੱਕੋ ਇੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਜਿਹੜਾ ਪੌੜੀਆਂ ਉੱਤਰ ਕੇ ਜਾਂਦਾ ਹੈ। ਜਦੋਂ ਤੁਸੀਂ ਹਰਿਮੰਦਰ ਸਾਹਿਬ ਦਰਸ਼ਨ ਕਰਨੇ ਨਾ, ਪੌੜੀਆਂ ਥੱਲੇ ਨੂੰ ਉਤਰਨੀਆਂ ਨੇ। ਬਾਕੀ ਜਿੰਨੇ ਵੀ ਮੰਦਰ, ਮਸਜਿਦ, ਮਸੀਤਾਂ ਜੋ ਵੀ ਆ, ਉਹ ਤੁਸੀਂ ਪੌੜੀਆਂ ਤਾਂਹ ਨੂੰ ਚੜ੍ਹਨੀਆਂ। ਇਹ ਜਿਹੜਾ ਹਰਿਮੰਦਰ ਆ, ਹਰੀ ਦਾ ਮੰਦਰ, ਇਹ ਸਾਡੇ ਹਿਰਦੇ 'ਚ ਆ। ਮਹਾਰਾਜ ਨੇ ਉਹ ਨਕਸ਼ਾ ਬਣਾ ਦਿੱਤਾ ਕਿ ਬੰਦਿਆ ਤੂੰ ਆਤਮਿਕ ਸੁੱਖ ਲੱਭਣਾ ਹੈ ਤੇ ਯਾਦ ਰੱਖੀਂ, ਡਿਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ। ਮਹਾਰਾਜ ਕਹਿੰਦੇ ਸੁੱਖ ਚਾਹੀਦਾ ਤੇ ਜੇ ਸੁੱਖ ਚਾਹੀਦਾ ਨਾ, ਤੇ ਜੋ ਸੁੱਖ ਕੋ ਚਾਹੇ ਸਦਾ ਸਰਨ ਰਾਮ ਕੀ ਲੇਹ। ਤਨ ਸੁੱਖ ਸਾਨੂੰ ਮਿਲ ਗਏ, ਤਨ ਸੁੱਖ ਦੇ ਨਾਲ ਨਾਲ ਸਾਨੂੰ ਦੁੱਖ ਵੀ ਬੜੇ ਮਿਲੇ, ਕਿਉਂਕਿ ਇਹ ਜੋੜੀ ਹੈ, ਜਿੱਥੇ ਦੁੱਖ ਹੈ ਉੱਥੇ ਸੁੱਖ ਆ, ਜਿੱਥੇ ਸੁੱਖ ਹੈ ਉੱਥੇ ਦੁੱਖ ਵੀ ਆ, ਜਿੱਥੇ ਖੁਸ਼ੀ ਆ ਉੱਥੇ ਗਮੀ ਵੀ ਆ।
ਆ ਪਰਸੋਂ ਚੌਥੇ ਮੇਰਾ ਜਨਮ ਦਿਨ ਸੀ, ਮੇਰੇ ਘਰੇ ਪਾਰਟੀ ਚੱਲਣ ਡਈ ਸੀ ਕਿ ਅੱਜ ਬਾਬੇ ਦਾ ਜਨਮ ਦਿਨ ਹੈ, ਤੇ ਮੈਂ ਮਰਨ ਦਿਨ ਦੀ ਭੋਗ ਤੇ ਕਥਾ ਕਰਨ ਗਿਆ ਸੀ। ਇਹ ਬਰਾਬਰ ਚੱਲਦੇ ਆ ਦੁੱਖ ਸੁੱਖ। ਘਰੇ ਜਨਮ ਦਿਨ ਮਨਾਇਆ ਜਾ ਰਿਹਾ ਸੀ, ਮੈਂ ਮਰਗ ਦੀ ਕਥਾ ਕਰਨ ਡਿਆ ਸੀ ਬੈਠਾ। ਦੁੱਖ ਦਾ ਸੁੱਖ ਤੇ ਸੁੱਖ ਦਾ ਦੁੱਖ, ਖੁਸ਼ੀ ਦੀ ਗਮੀ ਤੇ ਗਮੀ ਦੀ ਖੁਸ਼ੀ। ਕਿਸੇ ਦਾ ਕੋਈ ਮਰ ਗਿਆ ਏ, ਕਿਸੇ ਦੇ ਘਰੇ ਕੋਈ ਜੰਮ ਪਿਆ ਏ, ਇਹ ਦੋਵੇਂ ਚੱਲਦੇ ਆ। ਮਹਾਰਾਜ ਕਹਿੰਦੇ ਵੀ ਇਹਨਾਂ ਦਾ ਜਿਹੜਾ ਚਾਨਣ ਹੈ, ਗਿਆਨ ਹੈ, ਉਹ ਤਾਂ ਮਿਲੇਗਾ ਜੇ ਗੁਰੂ ਦੀ ਸ਼ਰਨ ਵਿੱਚ ਆਏਗਾ। ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ। ਪਰਮਾਤਮਾ ਦੀ ਸ਼ਰਨ ਵਿੱਚ ਆ ਜਾਏਗਾ ਤੇ ਫਿਰ ਪਰਮਾਤਮਾ ਦੀ ਸ਼ਰਨ ਚ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਜਪੇਗਾ, ਸਮਝੇਗਾ। ਤੇ ਮਹਾਰਾਜ ਕਹਿੰਦੇ ਨੇ ਬਾਹਰੋਂ ਨਹੀਂ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਨਾਵਨਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਆ, ਇਹ ਜਿਹੜੀ ਗੁਰੂ ਮੱਤ ਹੈ, ਇਹ ਸਾਨੂੰ ਵਿਰਾਸਤ ਵਿੱਚ ਮਿਲਦੀ ਹੈ। ਗੁਰੂ ਮੱਤ ਤੇ ਗੁਰੂ ਆਪਣਾ ਇਤਿਹਾਸ, ਗੁਰ ਇਤਿਹਾਸ, ਇਹ ਸਾਨੂੰ ਵਿਰਾਸਤ ਚ ਮਿਲਦਾ ਹੈ। ਪੁਰਾਣੀਆਂ ਬੀਬੀਆਂ, ਅਸੀਂ ਆਪ ਨਿੱਕੇ ਨਿੱਕੇ ਹੁੰਦੇ ਸੀ, ਜਦੋਂ ਛੋਟੇ ਛੋਟੇ ਹੁੰਦੇ ਸੀ, ਰਾਤ ਨੂੰ ਦਾਦੀ ਨੇ ਬਾਤਾਂ ਸੁਣਾਉਣੀਆਂ। ਜਦੋਂ ਜਿੱਦ ਕਰਨੀ ਬਾਤ ਸੁਣਾ, ਉਹਨੇ ਸ਼ੁਰੂ ਕਰਨੀ, ਪੁੱਤ ਆਪਾਂ ਰਜਾਈਆਂ 'ਚ ਪਏ ਆ ਨਾ, ਇਹਨਾਂ ਦਿਨਾਂ 'ਚ ਸਾਡਾ ਗੁਰੂ, ਗੁਰੂ ਗੋਬਿੰਦ ਸਿੰਘ ਜੀ ਜੰਗਲਾਂ 'ਚ ਭਟਕਦਾ ਫਿਰਦਾ ਸੀ। ਬਾਤ ਸੁਣਾਉਣੀ ਮਾਛੀਵਾੜੇ ਦੀ, ਦਾਦੀ ਬਾਤ ਸੁਣਾ, ਦਾਦੀ ਨੇ ਬਾਤ ਸੁਣਾਉਣੀ ਸ਼ੁਰੂ ਕਰਨੀ, ਪੁੱਤ ਆਪਾਂ ਰਜਾਈਆਂ ਦੇ ਵਿੱਚ ਬੈਠੇ ਆ ਨਾ, ਜਾਂ ਕਿਤੇ ਧੂਣੇ ਤੇ ਬੈਠੇ ਹੋਣਾ ਤੇ ਅਰਦਾਸ, ਉਹਨੂੰ ਕਹਿਣਾ ਬਾਤ ਸੁਣਾ। ਉਹਨੇ ਕਹਿਣਾ, ਪੁੱਤ ਆਪਾਂ ਧੂਣੀ ਸੇਕਦੇ ਪਏ ਆ, ਅੱਗ ਸੇਕਦੇ ਪਏ ਆ ਨਾ, ਤੇ ਇਹਨਾਂ ਦਿਨਾਂ ਦੇ ਵਿੱਚ ਦਾਦੀ ਗੁਜਰੀ ਛੋਟੇ ਛੋਟੇ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਲੈ ਕੇ ਠੰਡੇ ਬੁਰਜ ਵਿੱਚ ਬੈਠੀ ਸੀ। ਇਹ ਬਾਤਾਂ ਸੁਣਾਉਂਦੀਆਂ ਸੀ ਦਾਦੀਆਂ ਤੇ ਅਸੀਸਾਂ ਦਿੰਦੀਆਂ ਸੀ। ਬੱਚੇ ਸ਼ਰਾਰਤ ਕਰਦੇ ਆ ਨਾ, ਤੇ ਬੱਚੇ ਨੂੰ ਦਬਕਾ ਮਾਰਨਾ। ਅਸੀਂ ਵੀ ਨਿੱਕੇ ਨਿੱਕੇ ਹੁੰਦੇ ਸੀ, ਤੇ ਉਹ ਚਰਖੇ ਉਦੋਂ ਜ਼ਿਆਦਾ ਕੱਤਦੇ ਨੇ ਘਰਾਂ 'ਚ। ਦਾਦੀ ਨੇ ਡਾਹਿਆ ਹੋਣਾ, ਭੂਆ ਨੇ ਚਰਖਾ ਲਾਇਆ ਹੋਣਾ, ਚਾਚੀ ਤਾਈ ਨੇ ਲਾਇਆ ਹੋਣਾ, ਆਂਢਣਾਂ ਗੁਆਂਢਣਾਂ ਵੀ ਇਕੱਠੀਆਂ ਹੋ ਕੇ ਦਰੱਖਤ ਥੱਲੇ ਬਹਿ ਜਾਣਾ ਤੇ ਚਰਖੇ ਕੱਤਣੇ। ਅਸੀਂ ਖੇਡਦੇ ਖੇਡਦੇ ਆਉਣਾ ਤੇ ਕਦੇ ਮਾਲ ਤੋੜ ਜਾਣੀ, ਕਦੇ ਅਸੀਂ ਤੰਦ ਤੋੜ ਜਾਣਾ। ਤੇ ਜਦੋਂ ਸਤਾਉਣਾ ਉਹਨਾਂ ਨੂੰ ਤੇ ਦਾਦੀ ਨੇ ਜਾਂ ਭੂਆ ਨੇ ਜਾਂ ਤਾਈ ਚਾਚੀ ਨੇ, ਕਿਸੇ ਨੇ ਦਬਕਾ ਮਾਰਨਾ। ਤੇ ਸਾਧ ਸੰਗਤ ਜੀ, ਦਬਕੇ ਵਿੱਚ ਵੀ ਸਾਨੂੰ ਅਸੀਸ ਦੇਣੀ। ਜਦੋਂ ਅਸੀਂ ਤੰਦ ਤੋੜ ਕੇ ਭੱਜਣਾ, ਉਹਨੇ ਗੁੱਸੇ ਵਿੱਚ ਦਬਕਾ ਮਾਰਨਾ, "ਵੇ ਤੇਰਾ ਬੇੜਾ ਤਰ ਜੇ।" ਤਰ ਜੇ ਆਖਣਾ ਬੇੜਾ, ਸਾਨੂੰ ਐਂ ਲੱਗਣਾ ਵੀ ਬੜਾ ਵੱਡਾ ਦਬਕਾ ਵੱਜਾ। ਅੱਜ ਸਮਝ ਆਉਂਦੀ ਹੈ। ਤੇ ਅੱਜ ਦੀਆਂ ਮਾਵਾਂ, ਬੱਚੇ ਤੇ ਉਹੀ ਆ, ਸ਼ਰਾਰਤਾਂ ਵੀ ਉਹੀ ਆ, ਪਰ ਮਾਵਾਂ ਦਾ ਜਿਹੜਾ ਲਹਿਜਾ ਬਦਲ ਗਿਆ। ਅੱਜ ਜਦੋਂ ਬੱਚਾ ਸ਼ਰਾਰਤ ਕਰਦਾ, ਮਾਂ ਜਦੋਂ ਦਬਕਾ ਮਾਰਦੀ ਹੈ ਨਾ, "ਆ ਤੈਨੂੰ ਫੋੜਾ ਨਿਕਲੇ 10 ਕਿੱਲੋ ਦਾ।" ਅੱਜ ਦਾ ਆ ਯੁੱਗ ਆ ਗਿਆ। ਬੱਚਾ ਸ਼ਰਾਰਤ ਕਰਦਾ, ਮਾਂ ਦਬਕਾ ਮਾਰਦੀ, "ਵੇ ਤੈਨੂੰ ਕੁਛ ਨਾ ਹੋਵੇ।" ਤੇ ਅੱਜ ਦੀ ਮਾਂ, ਬੱਚਾ ਸ਼ਰਾਰਤ ਕਰਦਾ, "ਆ ਤੈਨੂੰ ਮੌਤ ਆਵੇ ਰਾਤ ਦੇ 12 ਵਜੇ, ਵੀ ਮੈਨੂੰ ਉੱਠ ਕੇ ਪਾਣੀ ਪੂਣੀ ਨਾ ਤੇਰੇ ਮੂੰਹ 'ਚ ਪਾਉਣਾ ਪੈ ਜਾਏ, ਮੇਰੀ ਨੀਂਦ ਨਾ ਖਰਾਬ ਹੋਵੇ।" ਗੁਰਮੁਖ ਪਿਆਰਿਓ, ਜਦੋਂ ਮੰਦਿਰ ਬਣਾ ਦਿੱਤਾ ਤੇ ਉੱਥੇ ਅੱਜ ਮੰਨਤਾ ਏ, ਤੁਸੀਂ ਕਿਤੇ ਜਾਓ ਨਾ, ਦਾੜ੍ਹੀ ਕੇਸ ਵਾਲਾ ਹੋਵੇ, ਦਸਤਾਰੇ ਵਾਲਾ ਹੋਵੇ, ਉਹ ਖੁੱਲ੍ਹਾ ਮੈਦਾਨ ਹੈ, ਚਾਰ ਚੁਫੇਰੇ ਪਹਾੜ ਹੈ ਤੇ ਵਿਚਾਲੇ ਮੈਦਾਨ ਹੈ, ਟਕਲਾ ਕੋਟ, ਉੱਥੇ ਜਾਓਗੇ, ਉਧਰ ਦੇ ਲੋਕ ਭੱਜ ਕੇ ਤੁਹਾਡੇ ਕੋਲ ਆਉਣਗੇ, ਦਾੜ੍ਹੀ ਕੇਸ ਵੇਖ ਕੇ, ਪੱਗ ਵੇਖ ਕੇ ਪੁੱਛਣਗੇ, "ਸਰਦਾਰ ਜੀ, ਕਿੱਥੇ ਜਾਣਾ?" "ਜਿੱਥੇ ਸ਼ੇਰ ਸੁੱਤਾ ਪਿਆ।" ਪਹਿਲਾ ਤਿਉਹਾਰ ਸਾਡਾ ਪੂਰੀ ਦੁਨੀਆ ਤੇ ਉਹ ਸ਼ਹੀਦ ਹੋ ਗਿਆ ਤੇ ਦੁਸ਼ਮਣਾਂ ਨੇ ਇੰਨਾ ਅਦਬ ਦਿੱਤਾ ਵੀ ਉਹਦਾ ਮਾਸ ਤੋਲਾ ਤੋਲਾ ਵਿਕਿਆ ਤੇ ਹੱਡੀਆਂ ਦਾ ਪਿੰਜਰ ਨੱਪ ਦਿੱਤਾ, ਉੱਤੇ ਮੰਦਰ ਬਣਾਤਾ ਤੇ ਉੱਤੇ ਲਿਖਿਆ ਸ਼ੇਰ ਸੁੱਤਾ ਪਿਆ। ਤੇ ਜਦੋਂ ਨਵੀਂ ਜੋੜੀ ਦਾ ਵਿਆਹ ਹੁੰਦਾ ਨਾ, ਤੇ ਵਿਆਹ ਤੋਂ ਬਾਅਦ ਸੱਤ ਤੇ ਸੁਹਾਗ ਰਾਤ ਤੋਂ ਪਹਿਲਾਂ ਉਸ ਮੰਦਿਰ ਦੇ ਵਿੱਚ ਉਹਨਾਂ ਤਿੱਬਤੀ ਲੋਕਾਂ ਨੇ ਮੱਥਾ ਟਿਕਾਉਣ ਜਾਣਾ ਉਸ ਜੋੜੀ ਨੂੰ। ਉਹ ਜੋੜੀ ਨੂੰ ਮੱਥਾ ਟਿਕਾਉਣ ਜਾਣਾ। 11:30 ਤੱਕ ਘੰਟਾ ਹੋਊਗਾ, ਅੱਧ ਘੰਟਾ ਹੋਇਆ, ਮੈਂ ਘੜੀ ਰੱਖ ਬੈਠਾ ਅੱਗੇ। ਹੁਣੇ ਕਹੋ ਤਾਂ ਹੁਣੇ ਸਮਾਪਤ ਕਰ ਦਿੰਦੇ। ਤਿੱਬਤੀ ਲੋਕਾਂ ਨੇ ਸਭ ਤੋਂ ਪਹਿਲਾਂ ਜੋੜੀ ਨੂੰ ਉੱਥੇ ਮੰਦਿਰ 'ਚ ਮੱਥਾ ਟਿਕਾਉਣਾ ਤੇ ਜਿਹੜਾ ਉੱਥੋਂ ਦਾ ਪੁਜਾਰੀ, ਉਹਦੇ ਕੋਲ ਅਰਦਾਸ ਕਰਾਉਣੀ। ਉਹ ਤਿੱਬਤੀ ਭਾਸ਼ਾ 'ਚ ਕਰਦੇ ਆ, ਮੈਂ ਪੰਜਾਬੀ 'ਚ ਗੱਲ ਕਰਾਂ। ਹੇ ਸੱਚੇ ਪਾਤਸ਼ਾਹ, ਇਹ ਸੁਭਾਗ ਜੋੜੀ ਦੀ ਸ਼ਾਦੀ ਹੋਈ ਆ, ਵਿਆਹ ਬੰਧਨ ਵਿੱਚ ਬੱਝੇ ਨੇ, ਅੱਜ ਗ੍ਰਹਿਸਤ ਪ੍ਰਵੇਸ਼ ਕਰਨ ਜਾ ਰਹੇ ਆ, ਇਹਨਾਂ ਦੇ ਘਰੇ ਔਲਾਦ ਪੈਦਾ ਹੋਵੇ, ਉਹ ਮਹਾਰਾਜ ਬਾਬਾ ਜ਼ੋਰਾਵਰ ਸਿੰਘ ਵਰਗੀ ਹੋਵੇ। ਇਹਨਾਂ ਘਰੇ ਪੁੱਤਰ ਪੈਦਾ ਹੋਵੇ ਤੇ ਬਾਬਾ ਜ਼ੋਰਾਵਰ ਸਿੰਘ ਵਰਗਾ ਹੋਵੇ।
ਇਹ ਮੰਨਤ ਮੰਗਦੇ, ਸੁੱਖ ਸੁੱਖਦੇ ਉੱਥੇ। ਫਿਰ ਜਦੋਂ ਔਰਤ ਗਰਭ ਪ੍ਰਵੇਸ਼ ਕਰਦੀ ਆ ਤੇ ਉਹ ਜਿਹੜਾ ਮਾਸ ਲਿਆ ਨਾ, ਤੋਲਾ ਤੋਲਾ ਖਰੀਦਿਆ, ਉਹ ਗਾਂਹ ਆਪਣੇ ਪਰਿਵਾਰ 'ਚ ਅੱਧਾ ਅੱਧਾ ਗ੍ਰਾਮ ਗ੍ਰਾਮ ਵੰਡ ਦਿੱਤਾ ਤੇ ਉਹਨੂੰ ਬਰਫ਼ 'ਚ ਸੁਕਾ ਕੇ ਤੇ ਡੱਬੀ 'ਚ ਪਾ ਕੇ ਰੱਖਿਆ। ਅੱਜ ਤੁਹਾਨੂੰ ਦਰਸ਼ਨ ਹੋ ਜਾਣਗੇ ਜਾਓਗੇ ਤੇ, ਘਰ ਘਰ ਪਿਆ ਏ। ਉਹ ਮਾਸ ਲੀਰ ਵਿੱਚ ਬੰਨ੍ਹ ਕੇ ਉਸ ਗਰਭਵਤੀ ਔਰਤ ਦੀ ਕਮਰ ਨਾਲ ਬੰਨ੍ਹ ਦੇਣਾ। 10 ਮਹੀਨੇ ਉਹ ਮਾਸ ਕਮਰ ਨਾਲ ਬੱਝਾ ਰਹਿਣਾ। ਇਹੋ ਹੀ ਭਾਵਨਾ ਕਿ ਇਹ ਬੱਚਾ ਪੈਦਾ ਹੋਇਆ, ਪੁੱਤਰ ਪੈਦਾ ਹੋਵੇ ਤੇ ਜ਼ੋਰਾਵਰ ਸਿੰਘ ਵਰਗਾ ਦਲੇਰ ਵੀਰ ਬਹਾਦਰ ਹੋਵੇ। ਜਦੋਂ ਬੱਚੇ ਨੂੰ ਜਨਮ ਦਿੱਤਾ ਤੇ ਮਾਂ ਦੀ ਕਮਰ ਨਾਲੋਂ ਖੋਲ੍ਹ ਕੇ ਉਹ ਮਾਸ ਬੱਚੇ ਦੇ ਗਲ 'ਚ ਪਾ ਦਿੱਤਾ ਜਾਣਾ। 10 ਮਹੀਨਿਆਂ, 10 ਸਾਲ ਤੱਕ ਉਹਦੇ ਗਲ 'ਚ ਰਹਿੰਦਾ ਵੀ ਇਹ ਜ਼ੋਰਾਵਰ ਸਿੰਘ ਵਰਗਾ ਬਣ ਜੇ। ਤੇ ਸਾਡੀਆਂ ਮਾਵਾਂ, ਯਾਦ ਰੱਖਿਓ, ਆਪਾਂ ਵੀ ਕਰਦੇ ਆਂ। ਉਹ ਤੇ ਡਰਾਉਂਦੀਆਂ ਨੇ ਹਰੀ ਸਿੰਘ ਨਲੂਏ ਤੋਂ, ਤੇ ਸਾਡੀਆਂ ਮਾਵਾਂ ਭੈਣਾਂ, ਤੁਹਾਨੂੰ ਦੱਸਿਆ ਵੀ ਗਰਾਊਂਡ ਲੈਵਲ ਦੀ ਗੱਲ ਹੈ, ਬੱਚੇ ਉਹ ਵੀ ਉੱਧਰ ਉਹੀ, ਬੱਚੇ ਵੀ ਉਹੀ ਹੈ। ਸਾਡੇ ਵੀ ਜਿਹੜੇ ਛੋਟੇ ਬੱਚੇ ਨੇ, ਜਦੋਂ ਮਾਂ ਨੇ ਕੰਮ ਧੰਦਾ ਕਰਕੇ ਸੌਣ ਦਾ ਟਾਈਮ ਹੋ ਗਿਆ ਤੇ ਬੱਚੇ ਦਾ ਖੇਡਣ ਦਾ ਟਾਈਮ ਹੋ ਗਿਆ, ਉਹਨੇ ਖੇਡਣਾ, ਮਾਂ ਨੂੰ ਨੀਂਦ ਆਉਂਦੀ, ਬੱਚੇ ਨੇ ਖੇਡਣਾ। ਹੁਣ ਮਾਂ ਬੱਚੇ ਦੀ ਫਿਕਰ ਹੈ ਵੀ ਮੈਂ ਨੀਂਦ ਆਉਣ ਡਈ ਹੈ, ਖੇਡਦਾ ਹੈ, ਕਿਤੇ ਮੰਜੇ ਤੋਂ ਥੱਲੇ ਨਾ ਡਿੱਗ ਪਏ। ਉਹ ਉਹਨੂੰ ਸਵਾਉਂਦੀ ਧੱਕੇ ਨਾਲ, ਤੇ ਧੱਕੇ ਨਾਲ ਉਹ ਸੌਂਦਾ ਨਹੀਂ, ਉਹਨੇ ਖੇਡਣਾ। ਆਉਣ ਵਾਲਾ ਵੀ ਸ਼ੁੱਧ ਹੋਣਾ ਚਾਹੀਦਾ। ਆਪਣੇ ਬੱਚਿਆਂ ਨੂੰ ਜੇ ਤੁਸੀਂ ਵੀਰ ਬਹਾਦਰ ਬਣਾਉਣਾ, ਗੁਰਮਤਿ ਦੇ ਧਾਰਨੀ ਬਣਾਉਣਾ, ਤੇ ਇਹਨਾਂ ਬਾਬਿਆਂ ਦੇ, ਮਸਤਾਂ ਦੇ ਜਿਹੜੇ ਪੁਜਾਰੀਆਂ ਪਜੂਰੀਆਂ ਤੇ ਕੜਾਹੀਆਂ ਕੜੂਹੀਆਂ ਦੇਣੀਆਂ ਬੰਦ ਕਰੋ। ਦੇਗਾਂ ਦਿਓ ਸ਼ਹੀਦਾਂ ਦੀਆਂ, ਰਸਤਾਂ ਦਿਓ ਸ਼ਹੀਦਾਂ ਦੇ ਸ਼ਹੀਦੀ ਦੇਗੇ, ਬੱਕਰੇ ਦਿਓ ਸ਼ਹੀਦਾਂ ਦੇ, ਤੁਹਾਡੇ ਘਰੇ ਸ਼ਹੀਦ ਪੈਦਾ ਹੋਣਗੇ, ਸ਼ਹੀਦ। ਇਹ ਗੱਲ ਯਾਦ ਰੱਖਿਓ। ਅੱਜ ਦਾ ਜਿਹੜਾ ਸਮਾਗਮ ਹੈ, ਭਾਈ ਸਾਹਿਬ ਜੀ ਨੇ ਬੜੇ ਹੀ ਆਨੰਦ ਦੇ ਨਾਲ ਪਹਿਲੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਰਸੇ ਆ, ਖੁੱਲ੍ਹੇ ਮੈਦਾਨ ਵਿੱਚ ਲਾ ਕੇ ਪੰਡਾਲ ਸਤਿਗੁਰੂ ਦੀ ਧੁਰ ਕੀ ਬਾਣੀ ਦਾ ਸਿਮਰਨ ਕਰਵਾਇਆ, ਜਾਪ ਕਰਾਇਆ, ਉਸ ਤੋਂ ਉਪਰੰਤ ਗੁਰਮਤਿ ਦੀਆਂ ਵਿਚਾਰਾਂ ਕਰਾਈਆਂ। ਇਹੀ ਗੁਰਮਤਿ ਆ, ਸਾਰੇ ਇਦਾਂ ਹੀ ਕਰਿਆ ਕਰੋ। ਜਦੋਂ ਗੁਰਮਤਿ ਦਾ ਜਦੋਂ ਕੋਈ ਪ੍ਰੋਗਰਾਮ ਕਰਦੇ ਹੋ ਨਾ, ਘਰ ਦੇ ਵਿੱਚ ਪੁੱਤਰ ਜੰਮਿਆ, ਪੁੱਤਰ ਦਾ ਜਨਮ ਦਿਨ ਆ, ਸ਼ਾਦੀ ਦੀ ਸਾਲਗਿਰਾ ਹੈ, ਬਾਪੂ ਦੀ ਬਰਸੀ ਹੈ, ਤੇ ਜਿੱਥੇ ਪਾਠ ਕਰਾਉਂਦੇ ਜੇ ਉੱਥੇ ਨਾਲ ਕਥਾ ਵੀ ਕਰਾਇਆ ਕਰੋ, ਕਿਉਂਕਿ ਕਥਾ ਦੇ ਵਿੱਚ ਗੁਰਮਤਿ ਦੀ ਸਿੱਖਿਆ ਮਿਲਦੀ ਹੈ। ਇਹ ਗੁਰਮਤਿ ਸਮਾਗਮ ਬਣ ਜਾਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਹ ਧੀਆਂ ਪੁੱਤਰ, ਭੈਣ ਭਰਾ, ਮੋਹ ਮਾਇਆ, ਇਹ ਜੰਜਾਲ ਨਹੀਂ ਬਣੇਗਾ, ਇਹ ਪੌੜੀ ਬਣ ਜਾਏਗਾ ਤੁਹਾਨੂੰ ਪਰਮਾਤਮਾ ਤੱਕ ਪਹੁੰਚਾਉਣ ਦੀ। ਸੋ ਭਾਗਾਂ ਵਾਲੇ ਹੋ ਜਿਨ੍ਹਾਂ ਨੇ ਇਸ ਕਲੂ ਕਾਲ ਦੇ ਅੰਦਰ ਆ ਸਤਸੰਗ ਦੀਆਂ ਘੜੀਆਂ ਦਾ ਆਨੰਦ ਮਾਣਿਆ। ਭਾਈ ਸਾਹਿਬ ਜੀ ਨੇ ਉਦਮ ਕੀਤਾ ਸਾਥੀਆਂ ਨਾਲ ਮਿਲ ਕੇ। ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਸੰਗਤਾਂ ਦੀਆਂ ਸੇਵਾਵਾਂ ਨੂੰ ਸਫਲਾ ਕਰਨ ਤੇ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਪਰਿਵਾਰ ਵੱਲੋਂ ਸਰਬੱਤ ਸੰਗਤ ਦਾ ਜੀ ਆਇਆਂ, ਕੋਟਾਨ ਕੋਟ ਧੰਨਵਾਦ। ਗਰਮੀ ਦਾ ਮੌਸਮ ਹੈ ਤੇ ਆ ਕੱਪੜਾ ਵੀ ਗਰਮ ਹੈ। ਸੰਗਤਾਂ ਬੜੇ ਆਨੰਦ ਨਾਲ ਬੈਠੀਆਂ ਨੇ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਨਜ਼ਰ ਆਇਆ। ਜਿਤਨੀ ਕੁ ਵੀ ਸੰਗਤ ਬਿਰਾਜਮਾਨ ਹੈ, ਇਹਦੇ ਵਿੱਚ ਕਾਹਲਾਪਨ ਕਿਤੇ ਨਜ਼ਰ ਨਹੀਂ ਆਇਆ, ਇਧਰ ਅਵੇਸਲਾਪਨ ਨਹੀਂ ਆਇਆ। ਬੜੀ ਸੁਚੇਤ ਹੋ ਕੇ ਜਿਹੜੀ ਸੁਖਮਨੀ ਸਾਹਿਬ ਜੀ ਦੀ ਬਾਣੀ ਆ ਨਾ, ਪ੍ਰਭ ਕੀ ਉਸਤਤ ਕਰਹੁ ਸੰਤ ਮੀਤ, ਸਾਵਧਾਨ ਇਕਾਗਰ ਚੀਤ, ਇਕਾਗਰ ਚਿੱਤ ਹੋ ਕੇ ਤੁਸੀਂ ਸਰਵਣ ਕੀਤਾ। ਸਾਡਾ ਬੋਲਿਆ ਸਤਿਗੁਰੂ ਪ੍ਰਵਾਨ ਕਰਨ ਤੇ ਤੁਹਾਡਾ ਸਰਵਣ ਪ੍ਰਵਾਨ ਕਰਨ। ਦਾਸ ਕੋਈ ਵਿਦਵਾਨ ਨਹੀਂ, ਇੱਕ ਵਿਦਿਆਰਥੀ, ਸੰਥਿਆ ਪੜ੍ਹ ਕੇ ਸੁਣਾਈ, ਬੇਅੰਤ ਭੁੱਲਾਂ ਖਿਮਾ ਬਖਸ਼ਣੀ। ਅੱਗੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਸਾਡਾ ਕਦਮ ਕਦਮ ਲੇਖੇ ਚਲਾਉਣੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ।